ਪਰਮ ਸਤਿਕਾਰਯੋਗ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀਓ, ਬੜੇ ਹੀ ਭਾਗਾਂ ਵਾਲੇ ਹਾਂ ਕਿ ਪਰਮ ਪਿਤਾ ਪਰਮਾਤਮਾ ਤਿੰਨਾਂ ਲੋਕਾਂ ਦੇ ਮਾਲਕ ਆਜ਼ਰ ਆਮਰ ਤ੍ਰੈਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਨੇ ਸਾਨੂੰ ਅੱਜ ਦਾ ਦਿਨ ਬਖਸ਼ਿਸ਼ ਕੀਤਾ। ਕੋਟਨ ਕੋਟਨ ਧੰਨਵਾਦ। ਪਰਮ ਪਿਤਾ ਪਰਮਾਤਮਾ ਦੀ ਆਲਾਹੀ ਜੋਤ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਰੋਜ਼ ਹੀ ਸਾਡੇ ਉੱਤੇ ਅਪਾਰ ਕਿਰਪਾ ਕਰਦੇ ਨੇ, ਆਪਣੀ ਬਾਣੀ ਦੇ ਨਾਲ ਸਾਡੀਆਂ ਝੋਲੀਆਂ ਭਰਦੇ ਨੇ, ਸਾਨੂੰ ਸੱਚ ਦਾ ਮਾਰਗ ਦਰਸਾਉਂਦੇ ਨੇ, ਸਾਨੂੰ ਗਿਆਨ ਦੇ ਲੜ ਲਾਉਂਦੇ ਨੇ। ਆਓ ਆਪਣ ਮਨ ਬਿਰਤੀਆਂ ਨੂੰ ਜੋੜ ਕੇ ਇੱਕ ਮਨ ਇੱਕ ਚਿੱਤ ਹੋ ਕੇ ਆਪਣੀ ਰਸਨਾ ਨੂੰ ਕਰੀਏ ਪਵਿੱਤਰ। ਗੁਰੂ ਮਹਾਰਾਜ ਦੀ ਸਾਜੀ ਨਵਾਜੀ ਫਤਿਹ ਨੂੰ ਕਰੀਏ ਸਾਂਝਾ। ਸਾਰੇ ਹੀ ਜੀਵ ਮੇਰੇ ਸੰਗ ਗੱਜ ਕੇ ਆਖੋ ਜੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀਓ, ਆਪਾਂ ਰੋਜ਼ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਗੁਰਬਾਣੀ ਦੇ ਵਿੱਚੋਂ ਬਾਣੀ ਸਰਵਣ ਕਰਦੇ ਹਾਂ। ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਲਿਖੀ ਹੋਈ ਬਾਣੀ ਨੂੰ ਰੋਜ਼ ਹੀ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਾਂ। ਅੱਜ ਦਾ ਦਿਨ ਪੰਜ ਦਸੰਬਰ ਸਾਡੇ ਵਾਸਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ। ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਸਾਡੀਆਂ ਰੋਜ਼ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ, ਰੋਜ਼ ਹੀ ਸਾਨੂੰ ਸੱਚ ਦਾ ਮਾਰਗ ਦਰਸਾਉਂਦੇ ਨੇ। ਪਰ ਅੱਜ ਉਹਨਾਂ ਦਾ ਪੰਜ ਦਸੰਬਰ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਸਾਡੇ ਸਮਾਜ ਵਾਸਤੇ ਬਹੁਤ ਹੀ ਮਹੱਤਵਪੂਰਨ ਦਿਨ ਹੈ, ਨਾ ਭੁੱਲਣ ਭੁੱਲਣ ਵਾਲਾ ਦਿਨ ਹੈ। ਕਿਉਂਕਿ ਅੱਜ ਦੇ ਦਿਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਆਪਣੇ ਤਨ ਦਾ ਚੋਲਾ ਬਦਲਿਆ ਸੀ। ਦਸੰਬਰ ਦਾ ਮਹੀਨਾ ਚੜ੍ਹਿਆ, ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਨੇ ਆਪਣੇ ਸ਼ਿਸ਼ ਮਹਾਰਾਜ ਪੂਰਨ ਨਾਥ ਮਹਾਰਾਜ ਨੂੰ ਹੁਕਮ ਲਾਇਆ ਕਿ ਮੈਂ ਸੰਗਤਾਂ ਦੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਪੂਰਨ ਨਾਥ ਮਹਾਰਾਜ ਜੀ ਦੋ ਤਿੰਨ ਦਿਨ ਪਿੰਡ ਪਿੰਡ ਜਾ ਕੇ ਸੰਗਤਾਂ ਨੂੰ ਸੰਦੇਸ਼ੇ ਭੇਜਦੇ ਰਹੇ।
ਹੌਲੀ ਹੌਲੀ ਸੰਗਤਾਂ ਦਾ ਇਕੱਠ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਡੇਰੇ ਤੇ ਹੋਣਾ ਸ਼ੁਰੂ ਹੋ ਗਿਆ। ਚਾਰ ਦਸੰਬਰ ਆਈ, ਮਹਾਰਾਜ ਪੂਰਨਨਾਥ ਮਹਾਰਾਜ ਨੇ ਚਾਰ ਦਸੰਬਰ ਨੂੰ ਅੰਮ੍ਰਿਤਸਰ ਤੋਂ ਡੀ ਸੀ ਸਾਹਿਬ ਤੋਂ ਹੁਕਮ ਲੈ ਕੇ ਇੱਕ ਜਹਾਜ਼ ਦਾ ਇੰਤਜ਼ਾਮ ਕੀਤਾ, ਹੈਲੀਕਾਪਟਰ ਦਾ। ਲਗਾਤਾਰ ਦੋ ਦਿਨ ਉਸ ਹੈਲੀਕਾਪਟਰ ਦੇ ਨਾਲ, ਜਹਾਜ਼ ਦੇ ਨਾਲ ਪੂਰੇ ਅੰਮ੍ਰਿਤਸਰ ਦੇ ਉੱਤੇ, ਵਾਲਮੀਕੀ ਆਸ਼ਰਮ ਦੇ ਉੱਤੇ ਔਰ ਧੰਨ ਗੁਰੂ ਗਿਆਨਨਾਥ ਮਹਾਰਾਜ ਦੇ ਡੇਰੇ ਦੇ ਉੱਤੇ ਫੁੱਲਾਂ ਦੀ ਬਾਰਿਸ਼ ਹੁੰਦੀ ਰਹੀ। ਪੰਜ ਦਸੰਬਰ ਆਈ, ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਤਨ ਦਾ ਚੋਲਾ ਬਦਲ ਰਹੇ ਨੇ। ਧੰਨ ਗੁਰੂ ਗਿਆਨਨਾਥ ਮਹਾਰਾਜ ਨੇ ਮਹਾਰਾਜ ਪੂਰਨਨਾਥ ਮਹਾਰਾਜ ਨੂੰ ਹੁਕਮ ਲਾਇਆ ਕਿ ਬੇਸ਼ੱਕ ਮੈਂ ਸਰੀਰ ਬਦਲ ਰਿਹਾ ਹਾਂ, ਮੈਂ ਹਮੇਸ਼ਾ ਸੰਗਤਾਂ ਦੇ ਸਾਥ ਰਵਾਂਗਾ। ਇਸ ਦਿਨ ਨੂੰ ਸੋਗ ਭਰਿਆ ਨਹੀਂ ਮਨਾਉਣਾ, ਕਿਉਂਕਿ ਜੋ ਆਇਆ ਹੈ ਉਸਨੇ ਜਾਣਾ ਹੀ ਹੈ। ਧੰਨ ਗੁਰੂ ਗਿਆਨਨਾਥ ਮਹਾਰਾਜ ਨੇ ਹੁਕਮ ਲਾਇਆ ਕਿ ਪੰਜ ਦਸੰਬਰ ਨੂੰ ਬੇਟਾ ਪੂਰਨ ਇਹ ਸੋਗਮਈ ਦਿਨ ਨਹੀਂ ਮਨਾਉਣਾ, ਪੰਜ ਦਸੰਬਰ ਨੂੰ ਮੈਨੂੰ ਯਾਦ ਕਰਨਾ ਹੈ ਤੇ ਮੇਲੇ ਦੇ ਰੂਪ ਵਿੱਚ ਕਰਨਾ ਹੈ। ਪੰਜ ਦਸੰਬਰ ਉੱਨੀ ਸੌ ਸਤਾਸੀ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਆਪਣਾ ਚੋਲਾ ਛੱਡ ਕੇ ਗਏ। ਉਸ ਦਿਨ ਤੋਂ ਲਾ ਕੇ ਅੱਜ ਤੱਕ ਪੰਜ ਦਸੰਬਰ ਤੋਂ ਪੰਜ ਦਸੰਬਰ ਉੱਨੀ ਸੌ ਸਤਾਸੀ ਤੋਂ ਮਹਾਰਾਜ ਪੂਰਨਨਾਥ ਜੀ ਇਸ ਦਿਨ ਵਾਲਮੀਕੀ ਆਸ਼ਰਮ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਦੇ ਡੇਰੇ ਮੇਲਾ ਮਨਾਉਂਦੇ ਨੇ। ਸਾਰੀਆਂ ਸੰਗਤਾਂ ਉਹਨਾਂ ਨੂੰ ਯਾਦ ਕਰਦੀਆਂ ਨੇ। ਗੁਰੂ ਗਿਆਨਨਾਥ ਮਹਾਰਾਜ ਨੂੰ ਯਾਦ ਕਰਨ ਦਾ ਮਤਲਬ ਹੈ ਕਿ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮ ਤੇ ਚੱਲਣਾ। ਧੰਨ ਗੁਰੂ ਗਿਆਨਨਾਥ ਮਹਾਰਾਜ ਸਾਨੂੰ ਪਾਵਨ ਸ਼੍ਰੀ ਯੋਗ ਵਸ਼ਿਸ਼ਟ ਬਾਣੀ ਦੇ ਲੜ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਆਪਣੇ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਵਾਰ-ਵਾਰ ਸਾਨੂੰ ਪਰਮ ਪਿਤਾ ਪਰਮਾਤਮਾ ਦੇ ਲੜ ਲਾਉਂਦੇ ਨੇ। ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਇੱਕ ਸ਼ਲੋਕ ਹੈ, ਮਹਾਰਾਜ ਜੀ ਨੇ ਸਾਨੂੰ ਯੋਗ ਵਸ਼ਿਸ਼ਟ ਮਹਾਰਾਜ ਦੇ ਲੜ ਲਾਇਆ। ਮਹਾਰਾਜ ਕਹਿੰਦੇ ਨੇ,
ਬਹਿ ਜਾਓ, ਅਰਦਾਸ ਕਰਨੀ ਦਸ ਮਿੰਟ ਬਾਅਦ।
ਜੋਗ ਵਸਿਸ਼ਟ ਪਰਮ ਪਦ ਜੁਗਤੀ, ਆਤਮ ਸੋਧ ਹੈ ਜੀਵਨ ਮੁਕਤੀ। ਧੰਨ ਗੁਰੂ ਗਿਆਨਨਾਥ ਮਹਾਰਾਜ ਕਹਿੰਦੇ ਨੇ ਕਿ ਜੋਗ ਵਸਿਸ਼ਟ ਪਰਮ ਪਦ ਜੁਗਤੀ, ਆਤਮ ਸੋਧ ਹੈ ਜੀਵਨ ਮੁਕਤੀ। ਜੋਗ ਵਸਿਸ਼ਟ ਮਹਾਰਾਜ ਦੀ ਜਿਹੜੀ ਬਾਣੀ ਹੈ ਉਹ ਆਤਮਾ ਦੀ ਸ਼ੁੱਧਤੀ ਵਾਸਤੇ ਹੈ। ਜੋਗ ਵਸਿਸ਼ਟ ਪਰਮ ਪਦ ਜੁਗਤੀ, ਪਰਮ ਪਦ ਦੀ ਪ੍ਰਾਪਤੀ ਹੁੰਦੀ ਹੈ। ਆਤਮ ਸ਼ੋਧ ਹੈ ਜੀਵਨ ਮੁਕਤੀ। ਸਾਡੀ ਆਤਮਾ ਨੂੰ ਸ਼ੁੱਧ ਕਰਨ ਵਾਸਤੇ, ਸਾਡੇ ਜੀਵਨ ਨੂੰ ਮੁਕਤੀ ਪ੍ਰਾਪਤ ਕਰਵਾਉਣ ਵਾਸਤੇ ਕੇਵਲ ਤੇ ਕੇਵਲ ਇੱਕੋ ਹੀ ਗੁਰਬਾਣੀ ਹੈ, ਉਹ ਹੈ ਪਾਵਨ ਸ਼੍ਰੀ ਯੋਗ ਵਸਿਸ਼ਟ ਮਹਾਰਾਜ ਦੀ ਬਾਣੀ। ਪਰ ਅਸੀਂ ਇੰਨੇ ਮੰਦਭਾਗੇ ਹਾਂ, ਅਸੀਂ ਗੁਰੂ ਗਿਆਨਨਾਥ ਮਹਾਰਾਜ ਦੀ ਗੱਲ ਅੱਜ ਤੱਕ ਮੰਨੀ ਨਹੀਂ। ਗੁਰੂ ਗਿਆਨਨਾਥ ਮਹਾਰਾਜ ਨੇ ਸਾਨੂੰ ਸੱਚ ਦੇ ਲੜ ਲਾਇਆ, ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੇ ਨਹੀਂ। ਜਿੰਨਾ ਚਿਰ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲਦੇ, ਓਨਾ ਚਿਰ ਸਾਡੀ ਮੁਕਤੀ ਨਹੀਂ ਹੋ ਸਕਦੀ। ਸਾਡੇ ਕਲਯੁਗੀ ਜੀਵਾਂ ਦੀ ਕਦੀ ਵੀ ਮੁਕਤੀ ਨਹੀਂ ਹੋ ਸਕਦੀ। ਧੰਨ ਗੁਰੂ ਗਿਆਨਨਾਥ ਮਹਾਰਾਜ ਦਾ ਉਪਦੇਸ਼ ਹੀ ਐਸਾ ਹੈ। ਮਹਾਰਾਜ ਕਹਿੰਦੇ ਬਾਹਰੋਂ ਕਿੱਥੋਂ ਭਾਲਦਾ ਅੰਦਰ ਰਾਮ ਰਸਾਇਣ, ਬਾਹਰੋਂ ਕਿੱਥੋਂ ਭਾਲਦਾ ਅੰਦਰ ਰਾਮ ਰਸਾਇਣ। ਤੇਰੇ ਅੰਦਰ ਹੀ ਜੜੀ ਬੂਟੀ ਹੈ ਉਹ। ਮਹਾਰਾਜ ਕਹਿੰਦੇ ਪਰਮਾਤਮਾ ਨੂੰ ਲੱਭਣ ਦੀ ਜੁਗਤੀ ਤੇਰੇ ਅੰਦਰ ਹੈ, ਪਰਮਾਤਮਾ ਨੂੰ ਪਾਉਣ ਦੀ ਬੂਟੀ ਤੇਰੇ ਅੰਦਰ ਹੈ। ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਰੋਜ਼ ਹੀ ਸਾਨੂੰ ਸੱਚ ਦਾ ਲੜ ਫੜਾਉਂਦੇ ਨੇ, ਪਰਮ ਪਿਤਾ ਪਰਮਾਤਮਾ ਦੇ ਲੜ ਲਾਉਂਦੇ ਨੇ। ਹੇ ਮਨਮੁਖ ਮੂਰਖ ਇਨਸਾਨ, ਜਿੰਨਾ ਚਿਰ ਤੂੰ ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਗੱਲ ਨਹੀਂ ਨਾ ਮੰਨਦਾ, ਓਨਾ ਚਿਰ ਤੂੰ ਕਦੀ ਸੱਚ ਦੇ ਰਾਹ ਤੇ ਤੁਰ ਨਹੀਂ ਸਕਦਾ। ਅਕਸਰ ਗੱਲ ਕੀਤੀ ਜਾਂਦੀ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਘੱਟ ਤੇ ਗੁਰੂ ਗਿਆਨਨਾਥ ਮਹਾਰਾਜ ਦੀ ਚਰਚਾ ਜ਼ਿਆਦਾ ਹੁੰਦੀ ਹੈ। ਬਹੁਤ ਪਿੰਡਾਂ ਦੇ ਵਿੱਚ, ਬਹੁਤ ਨਗਰਾਂ ਦੇ ਵਿੱਚ ਇਹ ਸੁਣਨ ਨੂੰ ਮਿਲਦਾ ਹੈ। ਜੇਕਰ ਅਸੀਂ ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਜਾਣਨਾ ਹੈ ਨਾ, ਤੇ ਗੁਰੂ ਗਿਆਨਨਾਥ ਮਹਾਰਾਜ ਨੂੰ ਜਾਣਨਾ ਪੈਣਾ ਹੈ, ਕਿਉਂਕਿ ਸੁਪਰੀਮ ਪਾਵਰ ਦੇ ਕੋਲ ਜਾਣ ਵਾਸਤੇ ਸਾਨੂੰ ਇੱਕ ਵਕੀਲ ਦੀ ਜ਼ਰੂਰਤ ਹੁੰਦੀ ਹੈ। ਜਿੰਨਾ ਚਿਰ ਅਸੀਂ ਵਕੀਲ ਨਹੀਂ ਨਾ ਕਰਾਂਗੇ, ਓਨਾ ਚਿਰ ਅਸੀਂ ਸੁਪਰੀਮ ਕੋਰਟ ਕਦੀ ਵੀ ਪਹੁੰਚ ਨਹੀਂ ਸਕਦੇ। ਤੇ ਉਹ ਵਕੀਲ ਸਾਡਾ ਕੌਣ ਹੈ? ਧੰਨ ਗੁਰੂ ਗਿਆਨਨਾਥ ਮਹਾਰਾਜ। ਧੰਨ ਗੁਰੂ ਗਿਆਨਨਾਥ ਮਹਾਰਾਜ ਸਾਡੇ ਵਕੀਲ ਨੇ, ਧੰਨ ਗੁਰੂ ਗਿਆਨਨਾਥ ਮਹਾਰਾਜ ਸਾਡੇ ਮਾਰਗਦਰਸ਼ਨ ਨੇ। ਉਹ ਸਾਡਾ ਮਾਰਗਦਰਸ਼ਨ ਕਰਨਗੇ, ਫਿਰ ਅਸੀਂ ਸੁਪਰੀਮ ਪਾਵਰ ਦੇ ਰਸਤੇ ਤੇ ਚੱਲਾਂਗੇ। ਜਿੰਨਾ ਚਿਰ ਅਸੀਂ ਆਪਣੇ ਵਕਾਲਤਨਾਮੇ ਤੇ ਵਕੀਲ ਦੀ ਮੋਹਰ ਨਹੀਂ ਨਾ ਲਾਉਂਦੇ, ਓਨਾ ਚਿਰ ਅਸੀਂ ਕਦੀ ਵੀ ਕੇਸ ਜਿੱਤ ਨਹੀਂ ਸਕਦੇ। ਔਰ ਸਾਡਾ ਵਕੀਲ ਕੌਣ ਹੈ? ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ। ਸਾਡਾ ਮਾਰਗਦਰਸ਼ਨ ਕੌਣ ਹੈ? ਧੰਨ ਗੁਰੂ ਗਿਆਨਨਾਥ ਮਹਾਰਾਜ। ਜੇਕਰ ਵਾਲਮੀਕੀ ਮਹਾਰਾਜ ਨੂੰ ਜਾਣਨਾ ਹੈ ਤੇ ਗੁਰੂ ਗਿਆਨਨਾਥ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਪੈਣਾ ਹੈ, ਕਿਉਂਕਿ ਗੁਰੂ ਗਿਆਨਨਾਥ ਮਹਾਰਾਜ ਦਾ ਰਸਤਾ ਸੱਚ ਦਾ ਰਸਤਾ ਹੈ। ਉਹੀ ਸਾਨੂੰ ਪਰਮਾਤਮਾ ਦੇ ਘਰ ਦਾ ਰਸਤਾ ਦੱਸਦੇ ਨੇ, ਉਹੀ ਸਾਨੂੰ ਸੱਚਖੰਡ ਲੈ ਕੇ ਜਾਣਗੇ। ਕਿਸੇ ਵੀ ਧਰਮ ਦੀ ਗੱਲ ਕਰ ਲਓ, ਸਾਰਿਆਂ ਨੇ ਧਰਮਾਂ ਵਾਲਿਆਂ ਨੇ ਆਪੋ ਆਪਣੇ ਗੁਰੂ ਨੂੰ ਮੰਨਿਆ ਵਕੀਲ, ਔਰ ਸੱਚ ਦੇ ਰਸਤੇ ਤੇ ਚੱਲੇ। ਧੰਨ ਗੁਰੂ ਗਿਆਨਨਾਥ ਮਹਾਰਾਜ ਵੀ ਸਾਡੀ ਕੌਮ ਦੇ ਬਹੁਤ ਹੀ ਸੁਲਝੇ ਹੋਏ ਸੰਤ ਹਨ, ਜੋ ਸਾਨੂੰ ਸੱਚ ਦਾ ਰਸਤਾ ਦੱਸਣਗੇ। ਤੋ ਮੇਰੀ ਗੁਜ਼ਾਰਿਸ਼ ਹੈ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਅੱਜ ਧੰਨ ਧੰਨ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੋਤੀ ਜੋਤ ਸਮਾਰੋਹ ਨੇ। ਅੱਜ ਦੇ ਦਿਨ ਮਹਾਰਾਜ ਜੀ ਨੇ ਚੋਲਾ ਬਦਲਿਆ ਸੀ, ਗੁਰੂ ਕੀਆਂ ਦੇਗਾਂ ਤਿਆਰ ਹਨ। ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਓ ਧੰਨ ਗੁਰੂ ਗਿਆਨਨਾਥ ਮਹਾਰਾਜ ਨੂੰ ਯਾਦ ਕਰੀਏ, ਉਹਨਾਂ ਕੋ ਆਪਣਾ ਆਸ਼ੀਰਵਾਦ ਲਈਏ, ਧੰਨ ਗੁਰੂ ਗਿਆਨਨਾਥ ਮਹਾਰਾਜ ਦੀ ਕਿਰਪਾ ਪ੍ਰਾਪਤ ਕਰੀਏ, ਤਾਂ ਕਿ ਸਾਡਾ ਵੀ ਆਉਣ ਦਾ ਜੋ ਮਨੋਰਥ ਹੈ ਉਹ ਸਫਲਾ ਹੋ ਜਾਵੇ, ਸਾਡਾ ਵੀ ਜੀਵਨ ਜਿਹੜਾ ਹੈ ਉਹ ਸਫਲਾ ਹੋ ਜਾਵੇ, ਸਾਨੂੰ ਵੀ ਦੁੱਖਾਂ ਤੋਂ ਨਿਜਾਤ ਮਿਲ ਜਾਵੇ, ਸਾਨੂੰ ਵੀ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇ। ਜਿਹੜੇ ਨਾਮ ਜਪਦੇ ਹੈ ਨਾ, ਉਹੀ ਦੁੱਖਾਂ ਤੋਂ ਮੁਕਤੀ ਪਾਉਂਦੇ ਨੇ। ਧੰਨ ਗੁਰੂ ਗਿਆਨਨਾਥ ਮਹਾਰਾਜ ਨੇ ਨਾਮ ਜਪਿਆ, ਸਾਰੇ ਸੰਸਾਰ ਤੋਂ ਮੁਕਤੀ ਪਾਈ, ਜੰਮਣ ਮਰਨ ਤੋਂ ਰਹਿਤ ਹੋ ਗਏ, ਸਦਾ ਵਾਸਤੇ ਅਮਰ ਹੋ ਗਏ। ਜਿੰਨਾ ਚਿਰ ਦੁਨੀਆ ਰਵੇਗੀ ਓਨਾ ਚਿਰ ਧੰਨ ਗੁਰੂ ਗਿਆਨਨਾਥ ਮਹਾਰਾਜ ਦਾ ਨਾਮ ਇਸੇ ਤਰ੍ਹਾਂ ਹੀ ਸੰਸਾਰ ਦੇ ਵਿੱਚ ਗੂੰਜਦਾ ਰਹੇਗਾ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ ਜੀ। ਜਿਉ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਦਇਆਵਾਨ ਕੀ ਜੈ। ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।